ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 72 ਘੰਟਿਆਂ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਆਉਂਦੇ 3 ਦਿਨਾਂ ਦੇ ਵਿੱਚ, ਯਾਨੀ ਕਿ ਅਕਤੂਬਰ ਦੇ 1-2 ਤਰੀਕਾਂ ਤੱਕ ਮੌਸਮ ਦੀ ਤੁਹਾਨੂੰ ਰਿਪੋਰਟ ਹੈ ਜਿਹੜੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਲਾਈਵ ਤੇ ਤਾਜ਼ਾ ਸੈਟਲਾਈਟ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਪੰਜਾਬ ਦੀ ਗੱਲ ਕਰੀਏ ਤੇ ਇਸ ਵੇਲੇ ਮੌਸਮ ਪੰਜਾਬ ਦਾ ਬਿਲਕੁਲ ਸਾਫ਼ ਬਣਿਆ ਹੋਇਆ, ਖੁਸ਼ਕ ਮੌਸਮ ਬਣਿਆ ਹੋਇਆ। ਦਿਨ ਗਰਮ ਤੇ ਹੁਮਸ ਵਾਲੇ ਚੱਲਦੇ ਪਏ ਨੇ। ਅੱਜ ਤੋਂ ਕੁਝ ਖੇਤਰਾਂ ਦੇ ਵਿੱਚ ਪੁਰੇ ਦਾ ਵਹਾਅ ਸ਼ੁਰੂ ਹੋ ਜਾਏਗਾ, ਯਾਨੀ ਕਿ ਜਿਹੜੀ ਦੱਖਣ ਪੱਛਮ ਦੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਸੀ ਗਰਮ, ਉਹਦੇ ਵਿੱਚ ਹੁਣ ਪੁਰੇ ਦੀਆਂ ਹਵਾਵਾਂ ਜਿਹੜੀਆਂ ਨੇ ਉਹ ਹੁਮਸ ਦੇ ਵਿੱਚ ਹੋਰ ਵਾਧਾ ਕਰਨਗੀਆਂ, ਜਿਹਦੇ ਨਾਲ ਹੁਮਸ ਵਧੇਗੀ ਅੱਜ ਤੇ ਕੱਲ੍ਹ ਤੇ ਪਰਸੋਂ। ਸੋ ਜੇਕਰ ਗੱਲ ਦੁਪਹਿਰ ਤੋਂ ਬਾਅਦ ਆਪਾਂ ਕਰਦੇ ਹਾਂ, ਜਿਵੇਂ ਕੱਲ੍ਹ ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਹਲਕੇ ਤੇਜ਼ ਛਰਾਟੇ ਲੱਗੇ ਸੀ ਕੁਝ ਸਮੇਂ ਦੇ ਲਈ। ਸੋ ਅੱਜ ਵੀ, ਕੱਲ੍ਹ ਵੀ, ਅਗਲੇ ਜਿਹੜੇ 48 ਘੰਟੇ ਨੇ ਪੰਜਾਬ ਦੇ ਕਹਿ ਲਈਏ ਮਾਲਵਾ ਬੈਲਟ ਦੇ ਵਿੱਚ, ਜਿਵੇਂ ਕਿ ਲੁਧਿਆਣਾ ਜ਼ਿਲ੍ਹਾ ਹੋ ਗਿਆ, ਚੰਡੀਗੜ੍ਹ, ਮੋਹਾਲੀ, ਰੋਪੜ, ਪਟਿਆਲਾ ਹੋ ਗਿਆ ਜਾਂ ਇੱਧਰ ਸੰਗਰੂਰ, ਲਹਿਰਾ ਗਾਗਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਗਰਜ ਲਿਸ਼ਕ ਦੇ ਨਾਲ ਦੁਪਹਿਰ ਬਾਅਦ ਹਲਕੇ ਟੁੱਟਵੇਂ ਜਿਹੇ ਸਪੈਲ ਮੀਂਹਾਂ ਦੇ ਲੱਗ ਸਕਦੇ ਨੇ, ਪਰ ਉਹ ਮੀਂਹ ਬਹੁਤੇ ਤੇਜ਼ ਨਹੀਂ ਹੋਣਗੇ। ਉਹ ਮੀਂਹ ਜਿਹੜੇ ਆ ਘੱਟ ਖੇਤਰੀ, ਯਾਨੀ ਕਿ ਲਿਮਟਿਡ ਖੇਤਰਾਂ ਦੇ ਵਿੱਚ ਕਾਰਵਾਈਆਂ ਦਰਜ ਕਰਾਉਣਗੇ, ਬਹੁਤੇ ਖੇਤਰ ਮੀਂਹ ਨਾਲ ਕਵਰ ਨਹੀਂ ਹੋਣਗੇ। ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ ਜੀ ਅਗਲੇ 72 ਘੰਟਿਆਂ ਤੱਕ, ਯਾਨੀ ਕਿ ਅਗਲੇ 48 ਘੰਟੇ ਇਹ ਟੁੱਟਵੀਆਂ ਕਾਰਵਾਈਆਂ ਜਿਹੜੀਆਂ ਨੇ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ, ਜਾਂ ਫਿਰ ਕਹਿ ਲਈਏ ਆਪਾਂ ਮੋਟੇ ਤੌਰ 'ਤੇ ਕਿ ਅਗਲੇ 72 ਘੰਟਿਆਂ ਤੱਕ ਵੀ ਇਹ ਕਾਰਵਾਈਆਂ ਜਿਹੜੀਆਂ ਚੱਲਦੀਆਂ ਰਹਿਣਗੀਆਂ। ਇਹ ਮੀਂਹ ਜਿਹੜੇ ਆ ਕਿਉਂ ਲੱਗ ਰਹੇ ਨੇ? ਕਿਉਂਕਿ ਇੱਕ LPA ਜਿਹੜਾ ਬੰਗਾਲ ਦੀ ਖਾੜੀ ਤੋਂ ਉੱਠ ਕੇ ਆਇਆ ਸੀ, ਉਹ ਮਹਾਰਾਸ਼ਟਰ, ਰਾਜਸਥਾਨ, ਗੁਜਰਾਤ ਦੇ ਉੱਪਰ ਸਰਗਰਮ ਹੈ। ਡੀਪ ਡਿਪਰੈਸ਼ਨ ਉਹ ਬਣ ਚੁੱਕਾ। ਉਹਦੇ 'ਚੋਂ ਨਿਕਲਦੀਆਂ ਜਿਹੜੀਆਂ ਹਵਾਵਾਂ ਨੇ, ਗਰਮ ਅਤੇ ਖੁਸ਼ਕ ਹਵਾਵਾਂ, ਉਹ ਕਿਤੇ ਨਾ ਕਿਤੇ ਪਹੁੰਚ ਕਰ ਰਹੀਆਂ ਨੇ ਪੰਜਾਬ ਵੱਲ ਵੀ, ਅਤੇ ਪੰਜਾਬ ਦੇ ਵਿੱਚ ਇਸ ਲਈ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਲੱਗ ਰਹੇ, ਪਰ ਉਹ ਟੁੱਟਵੇਂ ਸਪੈਲ ਜਿਹੜੇ ਆ ਗਰਜ ਲਿਸ਼ਕ ਬਣਦੀ ਨਜ਼ਰ ਆ ਸਕਦੀ ਹੈ ਦੁਪਹਿਰ ਬਾਅਦ, ਅਤੇ ਕਿਤੇ ਕਿਤੇ ਮਾੜੇ ਮੋਟੇ ਕਣੀਆਂ ਛਰਾਟੇ ਲੱਗ ਜਾਣੇ ਤਾਂ ਆਪਾਂ ਇਨਕਾਰ ਨਹੀਂ ਕਰਦੇ। ਅਤੇ ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੀ ਰਹਿਣ ਦੇ ਆਸਾਰ ਹੋਣਗੇ। ਅਤੇ ਅੱਜ ਇਹ ਜਿਹੜਾ ਬਣਿਆ ਹੋਇਆ ਡੀਪ ਡਿਪਰੈਸ਼ਨ, ਇਹ ਅੱਜ ਜਾਂ ਕੱਲ੍ਹ ਦੁਪਹਿਰ ਤੱਕ ਨੇ ਅੱਗੇ ਲੰਘ ਜਾਣਾ ਅਰਬ ਸਾਗਰ ਵੱਲ ਨੂੰ, ਅਤੇ ਫਿਰ ਇਹ ਕਾਰਵਾਈਆਂ ਘਟਣਗੀਆਂ। ਉਸ ਤੋਂ ਬਾਅਦ ਇੱਕ ਸਿਸਟਮ ਵੀ ਆ ਰਿਹਾ ਜਿਹੜਾ ਕਿ ਪੰਜਾਬ ਦੇ ਕਹਿ ਲਈਏ ਕਿ ਹਾਲੇ ਫਿਲਹਾਲ ਜੋ ਲੱਗ ਰਿਹਾ ਕਿ 70-80% ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ ਅਤੇ ਕੁਛ ਖੇਤਰਾਂ ਦੇ ਵਿੱਚ ਗੜੇਮਾਰ ਵੀ ਹੋ ਸਕਦੀ ਹੈ। ਗੜੇਮਾਰ ਦਾ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਸਾਨੂੰ ਜਿਹੜਾ ਆ ਪਰਿਸਥਿਤੀਆਂ ਦੇ ਆਧਾਰ 'ਤੇ, ਅੰਕਲਨ ਦੇ ਆਧਾਰ 'ਤੇ ਅਸੀਂ ਇਹ ਕਹਿ ਰਹੇ ਹਾਂ ਕਿ ਇਹ ਸਿਸਟਮ ਗੜੇਮਾਰੀ ਕਰਾਵੇਗਾ। ਸੋ ਇਹ ਕਦੋਂ ਲੱਗਣਾ ਜੀ ਸਿਸਟਮ ਅਤੇ ਇਹਦੇ ਜ਼ਿਲ੍ਹਾਵਾਰ ਅੰਕੜੇ ਕੀ ਹੋਣਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਲੱਗਣਗੇ, ਇਹ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਦਿੱਤੀ ਜਾਵੇਗੀ। ਫਿਲਹਾਲ ਅਗਲੇ 48 ਜਾਂ ਕਹਿ ਲਈਏ ਕਿ ਅਗਲੇ 72 ਘੰਟੇ ਪੰਜਾਬ ਦੇ ਵਿੱਚ ਹਲਕੇ ਟੁੱਟਵੇਂ ਮੀਂਹ ਕੁਛ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ, ਕੁਛ ਖੇਤਰਾਂ ਦੇ ਵਿੱਚ ਤੇਜ਼ ਛਰਾਟੇ ਵੀ ਲੱਗ ਸਕਦੇ ਨੇ ਅਤੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਰਹੇਗਾ। ਜਾਂਦੇ ਜਾਂਦੇ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਅੱਜ ਜਾਰੀ ਕੀਤੀ ਹੈ ਜੀ ਡਿਪਾਰਟਮੈਂਟ, ਯਾਨੀ ਕਿ ਭਾਰਤੀ ਮੌਸਮ ਵਿਭਾਗ ਵੱਲੋਂ। 29 ਸਤੰਬਰ ਦੀ ਤਰੀਕ ਪਈ ਹੋਈ ਆ, ਪੰਜਾਬ ਦੇ ਲਈ ਵਾਰਨਿੰਗ ਹੈਗੀ ਆ। 29, 30 ਸਤੰਬਰ, 1-2 ਅਕਤੂਬਰ ਤੱਕ ਵੀ ਕੋਈ ਵਾਰਨਿੰਗ ਨਹੀਂ ਹੈ, ਕੋਈ ਅਲਰਟ ਨਹੀਂ ਹੈ, ਕੋਈ ਚੇਤਾਵਨੀ ਨਹੀਂ ਹੈ। ਮੌਸਮ ਸਾਫ਼ ਰਹਿੰਦਾ ਜਾਪ ਰਿਹਾ ਅਤੇ ਗਰਮ ਮੌਸਮ ਇਸੇ ਤਰ੍ਹਾਂ ਜਾਰੀ ਰਹਿਣ ਦੇ ਆਸਾਰ ਨੇ। ਟੈਂਪਰੇਚਰ ਚੜ੍ਹੇ ਹੋਏ ਨੇ, ਟੈਂਪਰੇਚਰ ਵੀ 37, 38 'ਤੇ ਜਾ ਰਹੇ ਨੇ। ਸੋ ਅੱਜ ਹੋ ਸਕਦਾ ਇੱਕ ਅੱਧਾ ਡਿਗਰੀ ਦਾ ਹੋਰ ਵਾਧਾ ਹੋ ਸਕਦਾ ਟੈਂਪਰੇਚਰ ਦੇ ਵਿੱਚ।
ਕਿਉਂਕਿ ਜਦੋਂ ਪੁਰੇ ਦਾ ਵਹਾਅ ਚੱਲਣਾ, ਪੁਰਾ ਆਉਣਾ, ਪੁਰੇ ਦੀਆਂ ਹਵਾਵਾਂ ਚੱਲਣਗੀਆਂ ਤੇ ਉਹ ਗਰਮ ਤੇ ਹੁਮਸ ਲੈ ਕੇ ਆਉਣਗੀਆਂ, ਜਿਹਦੇ ਨਾਲ ਟੈਂਪਰੇਚਰ ਵਧਣਗੇ ਤੇ ਇੱਕ ਅੱਧੇ ਡਿਗਰੀ ਦਾ ਇਜ਼ਾਫਾ ਹੋਰ ਇਹਦੇ ਵਿੱਚ ਹੋ ਸਕਦਾ ਹੈ। ਬੰਗਾਲ ਦੀ ਖਾੜੀ ਦੇ ਵਿੱਚ ਜੀ ਇੱਕ ਹੋਰ LPA ਬਣ ਕੇ ਤਿਆਰ ਹੈ। ਜੇਕਰ ਉਹ LPA track ਸਿੱਧਾ ਫੜਦਾ ਇੱਧਰ ਰਾਜਸਥਾਨ ਵੱਲ ਨੂੰ ਜਾਂ ਪੰਜਾਬ ਵੱਲ ਨੂੰ, ਤੇ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਮੁੜ ਤੋਂ ਬਣ ਜਾਣਗੇ। ਤੇ ਇੱਕ ਸਿਸਟਮ ਵੀ ਆ ਰਿਹਾ, ਉਹ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਬਾਕੀ ਆਉਂਦੇ ਦਿਨਾਂ ਦੇ ਵਿੱਚ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।